ਤੁਹਾਡੇ ਘਰਦਿਆਂ ਨੂੰ ਪਤਾ ਕਿ ਤੁਹਾਨੂੰ ਕਿੰਨਰ ਬਣਾ ਦਿੱਤਾ ਗਿਆ ਤੇ ਜਿਹੜਾ ਗੁਪਤ ਅੰਗ ਉਹ ਕੱਟ ਦਿੱਤਾ ਗਿਆ?
ਉਹ ਮੇਰਾ ਗੁਪਤ ਅੰਗ ਪੰਜਵੇਂ ਮਹੀਨੇ 7 ਤਰੀਕ ਨੂੰ ਕੋਠੇ ਲੈ ਕੇ ਗਏ ਸੀ, ਮੈਨੂੰ ਕੜੀ ਚੌਲ ਖਵਾਏ ਆ ਤੇ ਮੈਂ ਬੜੇ ਆਰਾਮ ਨਾਲ ਖਾ ਲਿਆ, ਪਾਣੀ ਪੂਣੀ ਪੀ ਕੇ ਬਾਅਦ ਚਾਹ ਚੂਹ ਪਿਆਈ ਇਹਨਾਂ ਨੇ ਮੈਨੂੰ। ਚਾਹ ਤੋਂ ਬਾਅਦ ਨਹੀਂ ਮੈਨੂੰ ਪਤਾ ਲੱਗਿਆ ਚਾਹ ਦੇ ਵਿੱਚ ਨਾ ਕੀ ਜ਼ਹਿਰੀਲੀ ਚਾਹ ਚੀਜ਼ ਸਮਝ ਲਓ, ਨਸ਼ੇ ਜ਼ਹਿਰੀਲੀ ਸਮਝ ਲਓ, ਕੀ ਪਿਆ ਕੀ ਨਹੀਂ।
ਕੋਈ ਜ਼ਹਿਰੀਲੀ ਚੀਜ਼ ਕਹਿ ਸਕਦੇ। ਨਸ਼ੇ 'ਚ। ਹੂੰ
ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਾ। ਜਦੋਂ ਮੈਨੂੰ ਸਵੇਰੇ ਹੋਸ਼ ਆਈ 11-12 ਵਜੇ, ਮੇਰੇ ਐਕਚੁਅਲੀ ਸਾਰੇ ਬੰਨੇ ਟੈਂਕ ਲੱਗੇ ਹੋਏ ਸੀ ਪਿਸ਼ਾਬ ਜਗ੍ਹਾ 'ਤੇ ਅਤੇ ਵਿੱਚ ਪੈਪ ਪਈ ਸੀ।
ਹੂੰ
ਮੇਰਾ ਗੁਪਤ ਅੰਗ ਮੇਰੇ ਨਾਲ ਹੀ ਨਹੀਂ ਹੈਗਾ ਸੀ ਉਦੋਂ। ਉਸ ਵੇਲੇ ਮੈਂ ਥੱਲੇ ਬਾਲੇ ਦਾ ਛੱਟਾ ਥੱਲੇ ਸੀ।
ਹੂੰ
ਬਲਜੀਤ ਨੂੰ ਵੀ ਕਿਹਾ, ਬਲਜੀਤ ਆ ਕੀ ਕਰਤਾ, ਪੱਪੂ ਜੰਗ ਬਹਾਦਰ ਨੂੰ ਵੀ ਕਿਹਾ, ਮੈਂ ਤੇਰੀ ਭੈਣ ਦੀ ਅੱਧਾ ਗਾਲਾਂ ਕੱਢੀਆਂ ਮੈਨੂੰ ਗੰਦੀਆਂ ਗੰਦੀਆਂ ਇਹਨਾਂ ਨੇ।
ਹਾਂ, ਤੇ ਗਲਤ ਲੈਂਗੁਏਜ ਤੁਹਾਡੇ ਨਾਲ ਯੂਜ਼ ਕੀਤੀ ਗਈ।
ਹਾਂ, ਗਲਤ ਲੈਂਗੁਏਜ ਮੈਨੂੰ ਯੂਜ਼ ਕੀਤੀ, ਕਹਿੰਦੇ ਤੈਨੂੰ ਮਰਵਾ ਦਾਂਗੇ ਜੇ ਕਾਰਵਾਈ ਕਰਾਂਗੇ, ਉਸੇ ਤੇਰੀ ਮਾਂ ਨੂੰ ਮਰਵਾ ਦਾਂਗੇ। ਇਹਨਾਂ ਸੱਤਵੇਂ ਮਹੀਨੇ 30 ਤਰੀਕ ਨੂੰ ਇਹਨਾਂ ਕੋਲ ਨਿਕਲਦੀ ਹਾਂ ਅਤੇ ਉਸ ਟਾਈਮ ਮੈਨੂੰ ਬੜੀ ਮਾਰ ਕੁਟਾਈ ਕਰਦੇ, ਬਹੁਤ ਮੁਸ਼ਕਿਲ
ਹੂੰ ਧਮਕੀਆਂ ਵਗੈਰਾ ਵੀ ਤੁਹਾਨੂੰ ਮਿਲਦੀਆਂ?
ਮਾਰਨ ਦੀ ਧਮਕੀਆਂ ਮਿਲਦੀਆਂ ਪਈਆਂ।
ਹੂੰ
ਇੱਥੋਂ ਤੱਕ ਧਮਕੀ ਮਿਲ ਗਈ ਹੈ, ਹੈਪੀ ਦੇ ਮੰਮੀ ਨੂੰ ਕਹਿੰਦੇ ਨੇ ਅਤੇ ਹੈਪੀ ਨੂੰ ਤੂੰ ਸੱਦ ਲੈ ਘਰੇ, ਹੈਪੀ ਨੇ ਸਾਡੇ ਭਾਂਡਾ ਫੋੜ ਦੇਣਾ ਵਾ, ਹੈਪੀ ਉਹਦਾ ਸਾਥ ਦਿੰਦਾ ਪਿਆ, ਹੈਪੀ ਘਰੇ ਸੱਦ ਲਾ ਅਤੇ ਤੂੰ ਝੂਠੀ ਗਵਾਹੀ ਦੇ ਦੇ।
ਹੂੰ ਹੂੰ ਕਿ ਜੋ ਤੁਹਾਡੇ ਪਰਿਵਾਰ ਨੇ ਇਹਦੇ ਨਾਲ ਕੀਤਾ ਬਿਲਕੁਲ ਗਲਤ ਹੈ।
ਬਹੁਤ ਗਲਤ ਆ ਇਹ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਬੜੇ ਜਾਣਿਆਂ ਨਾਲ ਕੀਤਾ, ਉਦੋਂ ਕਿਸੇ ਨੇ ਨਹੀਂ ਆਵਾਜ਼ ਉਠਾਈ, ਤਾਂ ਐਤਕੀ ਮੈਂ ਆਵਾਜ਼ ਉਠਾਈ ਆ।
ਤੇ ਕਿ ਕਿ ਤੁਹਾਨੂੰ ਵੀ ਧਮਕੀਆਂ ਮਿਲਦੀਆਂ?
ਮੈਨੂੰ ਧਮਕੀਆਂ ਮਿਲਦੀਆਂ, ਮੇਰੇ ਘਰ ਵਾਲਿਆਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਝੂਠੀ ਗਵਾਹੀ ਦੇ ਦਿਓ, ਨਹੀਂ ਤੇ ਹੈਪੀ ਨੇ ਫਸਾ ਦੇਣਾ ਸਾਨੂੰ।
ਹੂੰ ਹੂੰ ਲੱਗਦਾ ਕਿ ਉਹਨਾਂ ਨੂੰ ਕੋਈ ਪ੍ਰੈਸ਼ਰ ਪੈ ਰਿਹਾ?
ਹਾਂ, ਲੱਗਦਾ, ਕਿਉਂਕਿ ਉਹ ਪੈਸੇ ਉਹਨਾਂ ਕੋਲ ਵਾਧੂ ਆ,
ਹੂੰ
ਉਹ ਪੈਸਾ ਪੂਸਾ ਚੜ੍ਹਾ ਕੇ ਕੁਝ ਵੀ ਕਰ ਸਕਦੇ ਨੇ, ਕੁਝ ਵੀ, ਝੂਠੇ ਗਵਾਹ ਵੀ ਖਰੀਦ ਸਕਦੇ ਨੇ।
ਕੁਛ ਨਾ ਕੁਛ ਤਾਂ ਕੁਛ ਹੋ ਰਿਹਾ।
ਅਗਲੇ ਪੁਆਇੰਟ 'ਤੇ ਫਿਰ ਧਰਨੇ ਹੀ ਆ, ਇਲਫ ਨੰਗੇ ਹੋ ਕੇ ਘੁੰਮਾਂਗੇ ਸੜਕ 'ਤੇ।
ਹੂੰ ਅੰਮ੍ਰਿਤਸਰ ਦੇ ਵਿੱਚ ਇੱਕ ਐਸਾ ਤਾਜ਼ਾ ਮਾਮਲਾ ਆਇਆ ਸਾਹਮਣੇ ਆਇਆ ਕਿ ਜਿੱਥੇ ਇੱਕ ਨੌਜਵਾਨ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਸੀ ਇੱਕ ਦੁਕਾਨ ਦੇ ਉੱਪਰ ਤੇ ਉਸ ਨੂੰ ਕਿੰਨਰ ਬਣਾਇਆ ਗਿਆ। ਪੂਰੀ ਹਕੀਕਤ ਕੀ ਹੈ, ਉਸ ਨੌਜਵਾਨ ਦੇ ਨਾਲ ਸਾਰੀ ਗੱਲਬਾਤ ਕਰਦੇ ਹਾਂ। ਪਰਾਵੇ ਤੋਂ ਤੁਸੀਂ ਦੇਖ ਸਕਦੇ ਹੋ ਕਿ ਸੂਟ ਪਾਇਆ ਹੋਇਆ ਵਾ, ਹੱਥ ਵਿੱਚ ਚੂੜੀਆਂ ਤੇ ਕੰਨਾਂ 'ਚ ਵਾਲੀਆਂ, ਮਹਿਲਾ ਲੱਗ ਰਹੀ ਆ, ਪਰ ਹੈ ਨੌਜਵਾਨ ਆ ਤੇ ਇਹਦੇ ਦੇ ਨਾਲ ਕਾਫੀ ਕੀਤਾ ਗਿਆ। ਇਸ ਨੌਜਵਾਨ ਦੇ ਨਾਲ ਗੱਲਬਾਤ ਕਰਾਂਗੇ, ਪੂਰੀ ਹਕੀਕਤ ਕੀ ਆ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਹੈ ਸੰਜੀਵ ਕੁਮਾਰ।
ਸੰਜੀਵ ਕੁਮਾਰ ਆ ਤੁਹਾਡਾ ਅੰਮ੍ਰਿਤਸਰ ਦੇ ਵਿੱਚ ਨਾਮ ਤੇ ਗੁਰਦਾਸਪੁਰ ਦੇ ਵਿੱਚ ਜਾ ਕੇ ਨੂਰਾ ਕਿੱਦਾਂ ਨਾਮ ਪਿਆ ਤੁਹਾਡਾ ਜਿੱਥੇ ਤੁਸੀਂ ਰਹੇ ਹੋ?
ਨੂਰ ਐਕਚੁਅਲੀ ਉਹਨਾਂ ਨੇ ਰੱਖਿਆ ਸੀ ਪ੍ਰਧਾਨ ਉਹਨਾਂ ਨੇ, ਪੱਪੂ ਜੰਗ ਬਹਾਦਰ ਬਲਜੀਤ ਉਹਨਾਂ ਨੇ।
ਹੂੰ ਇਹ ਪੂਰੀ ਹਕੀਕਤ ਕੀ ਹੈ, ਕਿੱਦਾਂ ਤੁਸੀਂ ਉੱਥੇ ਪਹੁੰਚੇ ਹੋ, ਕਿੱਦਾਂ ਤੁਹਾਡੀ ਜਿਹੜੀ ਆ ਕਿ ਬਾਡੀ ਦਾ ਇੱਕੋ ਪਾਰਟ ਹੀ ਚੇਂਜ ਕਰ ਦਿੱਤਾ ਉਹਨਾਂ ਨੇ ਜਾਂ ਪਹਿਰਾਵਾ ਚੇਂਜ ਕਰ ਦਿੱਤਾ ਕਿ ਚੰਗੀ ਭਲੇ ਘਰ ਦਾ ਆਪਣਾ ਗੁਜ਼ਾਰਾ ਕਰੇ ਸੀ ਤੁਸੀਂ?
ਸਰ ਐਕਚੁਅਲੀ ਮੈਂ ਕੱਪੜੇ ਸ਼ੋਪ 'ਤੇ ਕੰਮ ਕਰਦਾ ਹੁੰਦਾ ਸੀ, ਕੱਪੜੇ ਸ਼ੋਪ 'ਤੇ ਕੰਮ ਕਰਦਾ ਹੁੰਦਾ ਸੀ, ਪੰਜਾਬੀ ਪਹਿਰਾਵਾ ਕਟਰਾ ਜੈਮਲ ਸਿੰਘ 'ਚ।
ਹੂੰ ਹੂੰ
ਜਦੋਂ ਆਪਾਂ ਕੰਮ ਕਰਦੇ ਹੁੰਦੇ ਸੀ, ਲੋਕਡਾਊਨ ਕਰਕੇ ਕੰਮ ਵੀ ਬੰਦ ਹੋ ਗਿਆ, ਲੋਕਡਾਊਨ ਲੱਗ ਗਿਆ ਸੀ, ਜਿਸ ਦੇ ਕਰਕੇ ਮੈਨੂੰ ਆਇਆ ਝਾਕੇ ਦਾ ਕੰਮ ਵੀ ਬੰਦ ਸੀ, ਜਿਸ ਦੇ ਕਰਕੇ ਮੈਨੂੰ ਆਇਆ ਸੰਦੀਪ ਕੁਲਦੀਪ ਉਹਨਾਂ ਦਾ ਫੋਨ, ਕੁਲਦੀਪ ਦਾ ਆਇਆ ਫੋਨ ਮੈਨੂੰ ਕਿ ਸਾਨੂੰ ਬਾਬੇ ਦੀ ਬਹੁਤ ਜ਼ਿਆਦਾ ਲੋੜ ਆ, ਆਪਾਂ ਤੁਹਾਨੂੰ 1000 ਰੁਪਏ ਮਗਰ 100 ਰੁਪਏ ਦਿਆ ਕਰਾਂਗੇ, ਤੁਸੀਂ ਸਾਡੇ ਕੋਲ ਆ ਜਾਓ।
ਹੂੰ ਹੂੰ ਹੂੰ
ਅਤੇ ਮੈਂ ਉੱਕਾ ਇਨਕਾਰ ਕਰਤਾ, ਮੈਂ ਤਾਂ ਮੁੰਡਾ ਵਾਂ ਚੰਗਾ ਭਲਾ।
ਹੂੰ
ਅਤੇ ਕਹਿੰਦੇ ਕੋਈ ਨਹੀਂ, ਸਾਡੇ ਪਿਓ ਦੇ ਨਾਂ 'ਤੇ ਪਿੰਡ ਵਾ। ਮੈਂ ਤਾਂ ਪਿਓ ਦੇ ਨਾਂ 'ਤੇ ਕਿੱਦਾਂ ਹੋ ਸਕਦੇ, ਖੁਸਰੇ ਨਾਂ 'ਤੇ ਪਿੰਡ ਹੁੰਦੇ ਨੇ।
ਹੂੰ ਹੂੰ
ਤੇ ਇਹਨਾਂ ਕਿਹਾ, ਫਿਰ ਮੈਨੂੰ ਦਿੱਤਾ ਬਲਜੀਤ ਦਾ ਨੰਬਰ, ਬਲਜੀਤ ਨੇ ਮੇਰੇ ਨਾਲ ਗੱਲਬਾਤ ਕੀਤੀ। ਬਲਜੀਤ ਕਹਿੰਦੀ ਅਸੀਂ ਤੈਨੂੰ ਆ ਰਿਹਾ ਲੈਣ, ਤੂੰ ਟੈਨਸ਼ਨ ਲੈ। 12ਵੇਂ ਮਹੀਨੇ 11 ਤਰੀਕ ਨੂੰ ਮੈਨੂੰ ਬਲਜੀਤ ਇੱਥੋਂ ਸੰਗਮ ਸਿਨੇਮੇ ਲਾਗੋਂ ਲੈਣ ਆਈ ਆ, ਲੈ ਕੇ ਮੈਨੂੰ ਚੱਲ ਗਈ ਆ। ਜਾ ਕੇ ਜਦੋਂ ਮੈਂ ਹਾਂ ਕਰਤੀ ਨਾ, ਮੈਂ ਆਪਣੇ ਘਰੇ ਪ੍ਰੋਗਰਾਮ ਦਾ ਬਹਾਨਾ ਲਾ ਦਿੱਤਾ ਸੀ। ਮੈਂ ਮੰਮੀ ਪ੍ਰੋਗਰਾਮ ਨਾਲ ਚੱਲੇ ਹਾਂ। ਜਦੋਂ ਪ੍ਰੋਗਰਾਮ ਦਾ ਬਹਾਨਾ ਲਾ ਦਿੱਤਾ ਨਾ ਆਪਣੇ ਘਰੇ ਮੈਂ, ਤਾਂ ਆਪਾਂ ਬਲਜੀਤ ਕੌਰ ਕੋਲ ਜਾਂਦੇ ਹਾਂ। ਬਲਜੀਤ ਕੌਰ ਸਾਨੂੰ ਲੈਣ ਆਉਂਦੀ, ਪੱਪੂ ਜੰਗ ਬਹਾਦਰ, ਬਲਜੀਤ ਕੌਰ ਅਤੇ ਜੈ ਬੇਟਾ ਉਹਨਾਂ ਦਾ ਛੋਟਾ, ਅਤੇ ਦੂਜੇ ਉਹਨਾਂ ਦਾ ਡਰਾਈਵਰ ਸੋਨੂੰ ਡਰਾਈਵਰ ਬਾਹਮਣ, ਜਿਹੜਾ ਸ਼੍ਰੀ ਗੋਬਿੰਦਪੁਰ ਦਾ ਰਹਿਣ ਵਾਲਾ। ਅਤੇ ਇਹ ਲੈਣ ਆਉਂਦੇ ਮੈਨੂੰ, ਲੈਣ ਆਉਂਦੇ ਆ ਅਤੇ ਮੈਨੂੰ ਲੈ ਕੇ ਚੱਲ ਜਾਂਦੇ ਨੇ, ਉੱਥੇ ਬਿਠਾਉਂਦੇ ਨੇ। ਅਤੇ ਇੱਕ ਮੇਰਾ ਐਸਾ ਝੂਠਾ ਸਰਟੀਫਿਕੇਟ ਤਿਆਰ ਕਰਵਾਉਂਦੇ 14 ਤਰੀਕ ਨੂੰ। 2-3 ਦਿਨ ਮੈਨੂੰ ਘਰੇ ਰੱਖਦੇ, ਝੂਠਾ ਸਰਟੀਫਿਕੇਟ ਤਿਆਰ ਕਰਦੇ ਮੇਰਾ ਜਿਹੜਾ ਕਿੰਨਰ ਵਾਲਾ ਹੁੰਦਾ।
ਅੱਛਾ, ਕਿੰਨਰ ਵਾਲਾ ਸਰਟੀਫਿਕੇਟ ਤਿਆਰ ਕਰਾਦਾ, ਉਹ ਕਿਹੜੀ ਜਗ੍ਹਾ ਕਰਵਾਇਆ ਗਿਆ?
ਬਾਬੇ ਬਕਾਲੇ ਤੋਂ।
ਬਾਬੇ ਬਕਾਲੇ।
ਹਾਂਜੀ। ਉਹ ਮੇਰਾ ਸਰਟੀਫਿਕੇਟ ਝੂਠਾ ਤਿਆਰ ਕਰਵਾਉਂਦੇ ਨੇ ਅਤੇ ਅੱਗੋਂ ਕਹਿੰਦੇ ਨੇ ਤੂੰ ਟੈਨਸ਼ਨ ਲੈ। ਮੈਂ ਕਿਹਾ, ਮੈਂ ਸੋਨੂੰ ਬਾਹਮਣ ਪੁੱਛਦੀ ਹਾਂ ਕਾਹਦਾ ਵਾ ਮੇਰਾ ਸਰਟੀਫਿਕੇਟ? ਕਹਿੰਦਾ ਟੈਨਸ਼ਨ ਲੈ, ਫੋਰਮੈਲਿਟੀ ਪੂਰੀ ਕਰਦੇ ਪਏ ਤੈਨੂੰ ਇੱਦਾਂ ਇੱਦਾਂ ਫੋਰਮੈਲਿਟੀ ਪੂਰੀ ਕਰਦੇ, ਕੱਲ੍ਹ ਇਨਕੁਆਇਰੀ ਹੁੰਦੀ ਆ, ਤੈਨੂੰ ਗਾੜੀ ਨਹੀਂ ਕਰਨਾ ਨਾ, ਸਰਟੀਫਿਕੇਟ ਗਾੜੀ ਕਰ ਦੇਣਾ ਕੱਲ੍ਹ ਨੂੰ। ਇਹਨਾਂ ਕੋਲ ਓਰੀਜਨਲ ਬਾਬੇ ਹੈਗੇ, ਪਰ ਓਰੀਜਨਲ ਬਾਬਾ ਇਹਨਾਂ ਕੋਲ ਕੋਈ ਵੀ ਨਹੀਂ ਹੈਗਾ। ਪੱਪੂ ਜੰਗ ਬਹਾਦਰ ਕੋਲ ਕੋਈ ਵੀ ਨਹੀਂ ਹੈਗਾ। ਜਿੰਨੇ ਵੀ ਇੱਥੇ ਨੱਚਦੇ ਪਏ ਟੱਪਦੇ ਪਏ, ਸਾਰੇ ਲਿੰਕ ਹਰਨ ਕੀਤੇ ਇਹਨਾਂ ਨੇ। ਕਿ ਜਦੋਂ ਪ੍ਰਧਾਨ ਦੇ ਇਲੈਕਸ਼ਨ ਉਲੈਕਸ਼ਨ ਆਉਂਦੇ ਨੇ, ਪ੍ਰਧਾਨ ਜਿੱਦਾਂ ਵਾ, ਅਸੀਂ ਪ੍ਰਧਾਨ ਕੋਲ ਜਾਂਦੇ ਵਧਾਈ ਲੈਣ ਵਾਸਤੇ। ਮੈਂ, ਸੋਨੀਆ, ਆਪਣਾ ਡਰਾਈਵਰ, ਢੋਲਕ ਵਾਲਾ, ਝੋਲੀ ਵਾਲਾ ਜਾਂਦੇ ਨੇ। ਆਪਾਂ ਜਾਂਦੇ, ਉਹ ਸਾਰੇ ਨੱਠ ਜਾਂਦੇ ਨੇ। ਸੋਨੀਆ ਮੋਟਰਸਾਈਕਲ ਲੈ ਕੇ ਨਿਕਲ ਜਾਂਦੀ ਹੈ। ਉੱਥੇ ਮਚਰਾਵਾਂ ਪਿੰਡ ਜਾ ਕੇ ਤੁਹਾਨੂੰ ਵੀ ਮੈਂ ਖੜ ਸਕਦੀ ਹਾਂ। ਮਚਰਾਵਾਂ ਪਿੰਡ ਮੇਰਾ ਕੀ ਹਾਲ ਕੀਤਾ ਸੀ ਉੱਥੇ, ਆਂਢ ਗੁਆਂਢ ਸਾਰਿਆਂ ਨੂੰ ਪਤਾ, ਰੌਲਾ ਪਿਆ ਹੋਇਆ। ਠੀਕ ਹੈ, ਪਤਾ ਨਹੀਂ ਮਾਰਚ ਦਾ ਮਹੀਨਾ ਸੀ, ਪਤਾ ਨਹੀਂ ਮਾਰਚ ਤੋਂ ਪਹਿਲੇ ਸੀ। ਠੀਕ ਹੈ ਨਾ। ਅਤੇ ਜਾਂਦੇ ਹਾਂ ਉੱਥੇ ਮੁੰਡਾ ਪੇਸ਼ ਕਰ ਦਿੰਦੇ, ਮੈਨੂੰ ਨੰਗਾ ਕਰਵਾਉਂਦੇ, ਮੈਨੂੰ ਮਾਰਦੇ ਕੁੱਟਦੇ ਆ, ਮੇਰੇ ਖੂਨ ਇੱਥੇ ਵਗਦਾ ਵਾ, ਮੇਰੀ ਬਹੁਤ ਮਾਰ ਕੁਟਾਈ ਕਰਦੇ ਨੇ।
ਵੀਡੀਓ ਵਗੈਰਾ ਵੀ ਬਣਾਈ ਗਈ?
ਮੇਰੀ ਵੀਡੀਓ ਵਗੈਰਾ ਵੀ ਬਣਾਈ ਗਈ, ਵਾਇਰਲ ਕੀਤੀ, ਗਰੁੱਪਾਂ 'ਚ ਵੀ ਪਾਈ ਗਈ ਮੇਰੀ ਵੀਡੀਓ, ਜਿਹਦੇ ਕਾਰਨ ਮੇਰੇ ਕੋਲ ਪਹੁੰਚੀ ਹੈ ਵੀਡੀਓ। ਜਦੋਂ ਮੇਰੇ ਕੋਲ ਵੀਡੀਓ ਪਹੁੰਚੀ ਗਿਆ, ਮੈਂ ਬੋਰ ਹੋਈ, ਬਹੁਤ ਪਰੇਸ਼ਾਨ ਹੋਈ ਅਤੇ ਹਾਰ ਕੇ ਮੈਂ ਆਪਣੇ ਫਿਰ ਬਲਜੀਤ ਹੋਣਾ ਨੇ ਕਿਹਾ ਤੂੰ 10-15 ਦਿਨ ਲਈ ਆਪਣੇ ਘਰ ਚੱਲ ਜਾ, ਜੋ ਕੱਲ੍ਹ ਠੰਡੀ ਪਊ ਤੈਨੂੰ ਸੱਦ ਲਾਂਗੇ। ਆਪਾਂ ਜਾਂਦੇ ਹਾਂ, ਮੈਂ ਫੋਨ ਕਰਦੀ ਹਾਂ ਬਲਜੀਤ ਨੂੰ, ਮੈਂ ਬਲਜੀਤ ਨੂੰ ਕਹਿੰਦੀ ਹਾਂ ਮੈਨੂੰ ਪੈਸੇ ਧੇਲੇ ਭੇਜ ਦੇ, ਮੈਂ ਕੱਪੜੇ ਜਿਹੜੇ ਜਿਹੜੇ ਦੇ ਦੇ ਮੈਨੂੰ। ਅਤੇ ਉਹ ਸਾਨੂੰ ਕਹਿੰਦੇ ਤੈਨੂੰ ਮੈਂ ਲੈਣ ਆਉਂਦੀ, ਇੱਥੇ ਗੱਲ ਠੰਡੀ ਪੈ ਗਈ, ਤੈਨੂੰ ਮੈਂ ਲੈਣ ਆਉਂਦੀ ਪਈ ਹਾਂ। ਜਿਸ ਦੇ ਕਾਰਨ ਮਜਬੂਰੀ ਦੇ ਕਾਰਨ ਲਾ ਲਓ, ਰੋਟੀ ਦੇ ਖਾਤਰ ਲਾ ਲਓ, ਕਿਰਾਏ 'ਤੇ ਰਹਿਣ ਵਾਲੇ, ਕੀ ਸੋਚਣਾ ਸੀ ਮੈਂ। ਇੱਕ ਮਜਬੂਰੀ ਪਿੱਛੇ ਮੈਨੂੰ ਉਹਨਾਂ ਨਾਲ ਫਿਰ ਦੁਬਾਰਾ ਜਾਣਾ ਪਿਆ। ਕਹਿੰਦੇ ਕੋਈ ਟੈਨਸ਼ਨ ਨਾ ਲੈ। ਅਤੇ ਉਹਨਾਂ ਸਰਟੀਫਿਕੇਟ ਜਿਹੜੇ ਮੇਰੇ ਤਿਆਰ ਕਰਵਾਏ ਸੀ ਉਹ ਬਲਜੀਤ ਕੌਰ ਕੋਲ।
ਨਹੀਂ, ਜਦੋਂ ਤੁਹਾਨੂੰ ਆਹ ਸਰਟੀਫਿਕੇਟ ਤਿਆਰ ਹੋਏ, ਤੁਹਾਡੇ ਘਰਦਿਆਂ ਨੂੰ ਪਤਾ ਕਿ ਤੁਹਾਨੂੰ ਕਿੰਨਰ ਬਣਾ ਦਿੱਤਾ ਗਿਆ, ਕਿ ਜਿਹੜਾ ਗੁਪਤ ਅੰਗ ਉਹ ਕੱਟ ਦਿੱਤਾ ਗਿਆ?
ਉਹ ਮੇਰਾ ਗੁਪਤ ਅੰਗ ਪੰਜਵੇਂ ਮਹੀਨੇ 7 ਤਰੀਕ ਨੂੰ ਕੋਠੇ ਲੈ ਕੇ ਗਏ ਸੀ, ਮੈਨੂੰ ਕੜੀ ਚੌਲ ਖਵਾਏ ਆ ਅਤੇ ਮੈਂ ਬੜੇ ਆਰਾਮ ਨਾਲ ਖਾ ਲਿਆ, ਪਾਣੀ ਪੂਣੀ ਪੀ ਕੇ ਬਾਅਦ ਚਾਹ ਚੂਹ ਪਿਆਈ ਇਹਨਾਂ ਨੇ ਮੈਨੂੰ। ਚਾਹ ਤੋਂ ਬਾਅਦ ਨਹੀਂ ਮੈਨੂੰ ਪਤਾ ਲੱਗਿਆ ਚਾਹ ਦੇ ਵਿੱਚ ਨਾ ਕੀ ਜ਼ਹਿਰੀਲੀ ਚਾਹ ਚੀਜ਼ ਸਮਝ ਲਓ, ਨਸ਼ੇ ਜ਼ਹਿਰੀਲੀ ਸਮਝ ਲਓ, ਕੀ ਪਿਆ ਕੀ ਨਹੀਂ।
ਕੋਈ ਜ਼ਹਿਰੀਲੀ ਚੀਜ਼ ਕਹਿ ਸਕਦੇ।
ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਾ। ਜਦੋਂ ਮੈਨੂੰ ਸਵੇਰੇ ਹੋਸ਼ ਆਈ 11-12 ਵਜੇ, ਮੇਰੇ ਐਕਚੁਅਲੀ ਸਾਰੇ ਬੰਨੇ ਟੈਂਕ ਲੱਗੇ ਹੋਏ ਸੀ ਪਿਸ਼ਾਬ ਜਗ੍ਹਾ 'ਤੇ ਅਤੇ ਵਿੱਚ ਪੈਪ ਪਈ ਸੀ। ਮੇਰਾ ਗੁਪਤ ਅੰਗ ਮੇਰੇ ਨਾਲ ਹੀ ਨਹੀਂ ਹੈਗਾ ਸੀ ਉਦੋਂ। ਉਸ ਵੇਲੇ ਮੈਂ ਥੱਲੇ ਬਾਲੇ ਦਾ ਛੱਟਾ ਥੱਲੇ ਸੀ।
ਉਸ ਤੋਂ ਬਾਅਦ ਫਿਰ ਮੇਰਾ ਗੁਪਤ ਲਿੰਗ ਕੱਢਤਾ ਗਿਆ। ਉਸ ਤੋਂ ਬਾਅਦ ਰੋਈ ਕਲਰ ਆਈ, ਬਹੁਤ ਪਿੱਟੀ ਇਹਨਾਂ ਨੂੰ। ਉਸ ਟਾਈਮ ਮਜ਼ਬੂਤ ਹੀ ਬਲਜੀਤ ਨੂੰ ਵੀ ਕਿਹਾ, ਬਲਜੀਤ ਆ ਕੀ ਕਰਤਾ, ਪੱਪੂ ਜੰਗਬਾ ਨੂੰ ਕਿਹਾ, ਮੈਂ ਤੇਰੀ ਭੈਣ ਦੀ ਅੱਧਾ ਗਾਲਾਂ ਕੱਢੀਆਂ ਮੈਨੂੰ ਗੰਦੀਆਂ ਗੰਦੀਆਂ ਇਹਨਾਂ ਨੇ।
ਗਲਤ ਲੈਂਗੁਏਜ ਤੁਹਾਡੇ ਨਾਲ ਯੂਜ਼?
ਹਾਂ, ਗਲਤ ਲੈਂਗੁਏਜ ਮੈਨੂੰ ਯੂਜ਼ ਕੀਤੀ। ਕਹਿੰਦੇ ਤੈਨੂੰ ਮਰਵਾ ਦਾਂਗੇ ਜੇ ਕਾਰਵਾਈ ਕਰਾਂਗੇ, ਉਸੇ ਤੇ ਮਾਂ ਨੂੰ ਵੀ ਮਰਵਾ ਦਾਂਗੇ। ਪਿਓ ਤੇ ਮੇਰਾ ਅੱਗੇ ਸਿਰ ਤੇ ਨਹੀਂ, ਮੈਂ ਆਪਣੀ ਮਾਂ ਨੂੰ ਐਸੇ ਕਰਕੇ ਅੱਗੇ ਨਹੀਂ ਕੀਤਾ। ਫਿਰ ਮਾਂ ਨੂੰ ਮੈਂ ਕਿਹਾ, ਮੇਰੀ ਮਾੜੀ ਮਾਂ ਥੋੜ੍ਹੀ ਖਵਾ ਦੇਣੀ ਕਿਸੇ ਨੇ। ਤੇ ਇਹਨਾਂ ਮਾਰਨ ਧਮਕਾਉਣ ਦੀਆਂ ਹਾਲੇ ਵੀ ਧਮਕੀਆਂ ਲਾ ਰਹੇ ਨੇ ਮੈਨੂੰ, ਜੇ ਤੂੰ ਸਾਡੇ ਕੋਈ ਕਾਰਵਾਈ ਕੀਤੀ ਆਪਾਂ ਤੁਹਾਨੂੰ ਝੂਠੇ ਕੇਸ 'ਤੇ ਫਸਾ ਦਾਂਗੇ। ਤੇ 10 ਤਰੀਕ ਨੂੰ ਆਂਦਾ ਹੈਪੀ, ਹੈਪੀ ਮੁੰਡਾ ਜਿਹੜਾ ਬਲਜੀਤ ਦਾ ਭਰਾ ਵਾ, ਉਹ ਆਂਦਾ, ਮੈਨੂੰ ਆ ਕੇ ਗਾਲਾਂ ਗੂਲਾਂ ਕੱਢਦਾ, ਮੰਦੇ ਸ਼ੰਦੇ ਕੱਢਦਾ ਕਿ ਤੂੰ ਬਹੁਤ ਵੱਡੀ ਗਲਤੀ ਕਰ ਬੈਠਾ, ਤੈਨੂੰ ਮੈਂ ਕਿਹਾ ਸੀ 500 ਰੁਪਏ ਪਿੱਛੇ ਤੂੰ ਇੱਥੇ ਆਪਣੀ ਜ਼ਿੰਦਗੀ ਖਰਾਬ ਕਰ ਲਈ ਆ, ਹੁਣ ਵੀ ਨਿਕਲ ਜਾ। ਤੇ ਮੈਂ ਕਹਿੰਦੀ ਮੈਂ ਨਹੀਂ ਨਿਕਲਣਾ, ਮੈਨੂੰ ਉਹਨਾਂ ਨੇ ਮਰਵਾ ਦੇਣਾ। ਉਹਨੇ ਕਿਹਾ ਕੁਝ ਨਹੀਂ ਕਰਦੇ। ਜਿਸ ਦੇ ਕਾਰਨ ਮੈਂ ਇਹਨਾਂ ਜੋ ਪਰੇਡ ਮੇਰਾ ਹੋ ਜਾਂਦਾ, ਜਿਸ ਦੇ ਕਾਰਨ ਇਹਨਾਂ ਕੋਲ ਮੈਂ 7 ਮਹੀਨੇ, ਸੱਤਵੇਂ ਮਹੀਨੇ ਤੱਕ ਇਹਨਾਂ ਕੋਲ ਰਹਿੰਦੀ ਹਾਂ। ਸੱਤਵੇਂ ਮਹੀਨੇ ਇਹਨਾਂ ਕੋਲ 30 ਤਰੀਕ ਨੂੰ ਮੈਂ ਨਿਕਲ ਆਉਂਦੀ ਹਾਂ। 30 ਤਰੀਕ ਨੂੰ ਜਦੋਂ ਇਹਨਾਂ ਕੋਲ ਮੈਂ ਨਿਕਲੀ ਨਾ, ਸੱਤਵੇਂ ਮਹੀਨੇ 30 ਤਰੀਕ ਨੂੰ ਇਹਨਾਂ ਕੋਲ ਨਿਕਲਦੀ ਹਾਂ, ਤੇ ਉਸ ਟਾਈਮ ਮੈਨੂੰ ਬੜੀ ਮਾਰ ਕੁਟਾਈ ਕਰਦੇ, ਬਹੁਤ ਮੁਸ਼ਕਿਲ ਮੈਨੂੰ ਹੈਪੀ ਮੁੰਡਾ ਬਚਾਉਂਦਾ ਵਾ। ਉੱਥੋਂ ਰਾਤ ਵੇਲੇ ਮੈਨੂੰ ਉਹ ਇੱਕੋ ਦਮ ਕੱਢ ਦਿੰਦਾ, ਕਹਿੰਦੇ ਫਿਰ ਬਾਜ਼ਾਰੋਂ ਘੁੰਮ ਕੇ ਨਿਕਲ ਜਾਂਦੇ ਆਪਾਂ, ਭੱਜ ਜਾਂਦੇ ਹਾਂ। ਭੱਜ ਕੇ ਮੈਂ ਘਰ ਆਉਂਦੀ ਹਾਂ, ਘਰੇ ਵੀ ਕੋਈ ਕਾਰਵਾਈ ਨਹੀਂ ਕਰਦੀ, ਮੈਂ ਕੁਛ ਨਹੀਂ ਦੱਸਦੀ ਘਰੇ। ਮੈਂ ਆਪਣੇ ਘਰ ਹੁਣ 7-8 ਦਿਨ ਹੋਏ ਦੱਸੇ ਨੂੰ, ਸਾਰੀ ਸੱਚਾਈ ਆਪਣੇ ਘਰੇ ਹੁਣ ਦੱਸੀ ਆ, ਮੰਮਾ ਮੇਰੇ ਨਾਲ ਇੱਦਾਂ ਦਾ ਕੰਮ ਕਰਾਇਆ ਗਿਆ, ਮੈਨੂੰ ਕੋਈ ਇਨਸਾਫ ਦਿਵਾਓ। ਮੈਂ ਮੰਮੀ ਕਹਿੰਦਾ ਕਿਤੇ ਗਈ? ਮੈਂ ਕਿਹਾ ਮੈਂ ਆਈ ਜੀ ਸਾਹਿਬ ਕੋ ਆਪਾਂ ਸਾਰੀ ਸਾਰੀ ਰਿਪੋਰਟਾਂ ਕੀਤੀਆਂ ਹੋਈਆਂ ਨੇ ਇਸ ਟਾਈਮ। ਪਹਿਲੇ ਆਈ ਜੀ ਸਾਹਿਬ ਕੋ ਗਏ, ਫਿਰ ਐਸਐਸਪੀ ਸਾਹਿਬ ਨੇ ਕੀਤੀ, ਹੁਣ ਡੀਐਸਪੀ ਕੋ ਇਸ ਟਾਈਮ ਸਾਡੀ ਕੰਪਲੇਂਟ ਆ।
ਸੁਣਵਾਈ ਹੋ ਰਹੀ ਕਿਸੇ ਪਾਸੇ?
ਧੱਕੇ ਹੀ ਆ ਵੱਜ ਰਹੇ ਹਾਲੇ, ਸੁਣਵਾਈ ਤਾਂ ਨਹੀਂ ਮੈਨੂੰ ਦਿਖਦੀ ਪਈ, ਬਸ ਟਾਈਮ ਹੀ ਪੈ ਰਿਹਾ। ਅੱਜ ਵੀ ਪਤਾ ਨਹੀਂ ਕੀ ਗੱਲ ਹੋਈ, ਜੇ ਅੱਜ ਆਏ ਸੀ, ਅੱਜ ਸਾਰੇ ਪ੍ਰੂਫ ਮੇਰੇ ਕੋਲ, ਸਭ ਕੁਛ ਮੇਰੇ ਕੋਲ ਸੀ, ਸੁਣਦੇ ਵਿਚਾਰਦੇ ਕੁਛ ਸੁਣਦੇ ਸਹੀ, ਮੇਰੇ ਕੋਲ ਇੱਕ ਵੀ ਰਿਕਾਰਡਿੰਗ ਕੁਛ ਨਹੀਂ ਸੁਣਿਆ ਨਾ, ਜਿਹੜੇ ਫੋਟੋਆਂ ਕੁਛ ਨਹੀਂ ਸੁਣਿਆ। ਤੇ ਡੀਐਸਪੀ ਸਾਹਿਬ ਨੇ ਤਾਂ ਕਿਹਾ ਤੈਨੂੰ ਇਨਸਾਫ ਆਪਾਂ ਦਿਵਾਵਾਂਗੇ ਜ਼ਰੂਰ। ਡੀਐਸਪੀ ਨੇ ਮੈਨੂੰ ਬਹੁਤ ਸਪੋਰਟ ਕੀਤੀ, ਕਹਿੰਦੇ ਤੈਨੂੰ ਅਸੀਂ ਇਨਸਾਫ ਦਿਵਾਵਾਂਗੇ। ਤੇ ਫਿਰ ਜਦੋਂ ਮੈਡਮ ਕੋਲ ਅਸੀਂ ਪੇਸ਼ ਹੁੰਦੇ ਆ, ਮੈਡਮ ਨੇ ਸਾਡਾ ਰੱਖਿਆ 20 ਤਰੀਕ, ਹੁਣ 30 ਤਰੀਕ ਦਾ ਟਾਈਮ ਰੱਖਿਆ ਵੀਰਵਾਰ। ਤੇ ਆਪਾਂ ਹੁਣ ਵੀਰਵਾਰ ਜਾਣਾ, ਵੀਰਵਾਰ ਵੇਖੋ ਕੀ ਮੰਦਾ, ਅੱਜ ਸਾਰੀ ਦਿਹਾੜੀ ਖੱਜਲ ਖਰਾਬ ਹੋ ਗਿਆ।
ਧਮਕੀਆਂ ਵਗੈਰਾ ਵੀ ਤੁਹਾਨੂੰ ਮਿਲਦੀਆਂ?
ਮਾਰਨ ਦੀ ਧਮਕੀਆਂ ਮਿਲਦੀਆਂ ਪਈਆਂ, ਇੱਥੋਂ ਤੱਕ ਧਮਕੀ ਮਿਲ ਗਈ ਹੈ ਹੈਪੀ ਦੇ ਮੰਮੀ ਨੂੰ ਕਹਿੰਦੇ ਨੇ ਤੇ ਹੈਪੀ ਨੂੰ ਤੂੰ ਸੱਦ ਲੈ ਘਰੇ, ਹੈਪੀ ਨੇ ਸਾਡੇ ਭਾਂਡਾ ਫੋੜ ਦੇਣਾ ਵਾ, ਹੈਪੀ ਉਹਦਾ ਸਾਥ ਦਿੰਦਾ ਪਿਆ, ਹੈਪੀ ਘਰੇ ਸੱਦ ਲਾ ਤੇ ਤੂੰ ਝੂਠੀ ਗਵਾਹੀ ਦੇ ਦੇ, ਮਤਲਬ ਝੂਠੀ ਗਵਾਹੀ ਦੇ ਦੇ।
ਹੈਪੀ ਕੌਣ ਹੈ?
ਹੈਪੀ ਉਹਦਾ ਭਰਾ ਵਾ ਬਲਜੀਤ ਦਾ।
ਉਹ ਜਿਹੜਾ ਤੁਹਾਡੇ ਨਾਲ ਜਿਹੜਾ?
ਹਾਂ, ਜਿਹੜਾ ਮੇਰੇ ਨਾਲ ਸਪੋਰਟ ਕਰਦਾ ਪਿਆ, ਔਰ ਤੇ ਵੀ ਝੂਠਾ ਕੇਸ ਠੋਕਣ ਦੀ ਕਰਦੇ ਪਏ, ਮੇਰੇ ਤੇ ਵੀ ਝੂਠਾ ਕੇਸ ਠੋਕ ਗਏ ਕਿ ਨਸ਼ਾ ਤੇ ਮੈਂ ਲਾਇਆ, ਕਿਉਂਕਿ ਨਸ਼ੇ ਤੇ ਇਹ ਆਪ ਵੇਚਦੇ, ਇਹਦੇ ਮੁੰਡੇ ਨੂੰ ਨਸ਼ੇ ਤੇ ਥੋੜ੍ਹੀ ਮੈਂ ਲਾਤਾ, ਲੱਕੀ ਸ਼ਰਮਾ ਨੂੰ ਨਸ਼ਾ ਥੋੜ੍ਹੀ ਲਾਤਾ, ਜੋਇਆ ਨੂੰ ਤੇ ਉਹਨੂੰ ਮੈਂ ਮੁੰਡੇ ਨੂੰ ਥੋੜ੍ਹੀ ਨਸ਼ੇ ਲਾਤਾ, ਸੰਦੀਪ ਕੁਲਦੀਪ ਨੂੰ ਥੋੜ੍ਹੀ ਨਸ਼ੇ ਤੇ ਲਾਤਾ। ਉਹ ਸ਼ੁਰੂ ਤੋਂ
ਉਹ ਨੌਜਵਾਨ ਵੀ ਸਾਡੇ ਨਾਲ ਮੌਜੂਦ ਨਾਲ ਗੱਲਬਾਤ ਕਰਾਂਗੇ। ਹੈਪੀ ਜੀ, ਤੁਹਾਨੂੰ ਲੱਗਦਾ ਕਿ ਬਿਲਕੁਲ ਤੁਸੀਂ ਸਾਥ ਸਹੀ ਦੇ ਰਹੇ ਹੋ ਇਹਦਾ?
ਹਾਂਜੀ, ਸਹੀ ਸਾਥ ਦੇਣ ਦਿਆਂ, ਮੈਂ ਇਨਸਾਫ ਦਾ ਸਾਥ ਦੇਣ ਦਿਆਂ। ਮੈਨੂੰ ਬਹੁਤ ਖੁਸ਼ੀ ਹੈ ਇਹ ਕੰਮ ਦੀ ਕਿ ਹਾਂ ਇਨਸਾਫ ਦਾ ਸਾਥ
ਇਹ ਲੱਗਦਾ ਕਿ ਜੋ ਤੁਹਾਡੇ ਪਰਿਵਾਰ ਨੇ ਇਹਦੇ ਨਾਲ ਕੀਤਾ ਬਿਲਕੁਲ ਗਲਤ ਹੈ?
ਬਹੁਤ ਗਲਤ ਆ ਇਹ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਬੜੇ ਜਾਣਿਆਂ ਨਾਲ ਕੀਤਾ, ਉਦੋਂ ਕਿਸੇ ਨੇ ਨਹੀਂ ਆਵਾਜ਼ ਉਠਾਈ, ਤਾਂ ਐਤਕੀ ਮੈਂ ਆਵਾਜ਼ ਉਠਾਈ ਆ।
ਤੁਹਾਨੂੰ ਵੀ ਧਮਕੀਆਂ ਮਿਲਦੀਆਂ?
ਮੈਨੂੰ ਧਮਕੀਆਂ ਮਿਲਦੀਆਂ, ਮੇਰੇ ਘਰ ਵਾਲਿਆਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਝੂਠੀ ਗਵਾਹੀ ਦੇ ਦਿਓ, ਨਹੀਂ ਤੇ ਹੈਪੀ ਨੇ ਫਸਾ ਦੇਣਾ ਸਾਨੂੰ।
ਹਾਂਜੀ, ਇਹ ਗੱਲ ਦੀ ਰਿਕਾਰਡਿੰਗ ਵੀ ਹੈਗੀ ਸਾਡੇ ਕੋਲ ਵੀ।
ਤੇ ਕੀ ਹੁਣ ਇਨਸਾਫ ਕੀ ਮੰਗ ਰਹੇ ਹੋ?
ਇਨਸਾਫ ਹਾਲੇ ਤਾਂ ਵੇਖਦਾ ਹੀ ਨਹੀਂ ਕੋਈ, ਕਿਉਂਕਿ DSP ਸਾਹਿਬ ਵੀ ਕਹੀ ਜਾਂਦੇ ਆ ਅਗਲੇ ਵੀਰਵਾਰ ਆਇਓ, ਟਾਈਮ 'ਤੇ ਟਾਈਮ ਪਈ ਜਾਂਦਾ।
ਲੱਗਦਾ ਕਿ ਉਹਨਾਂ ਨੂੰ ਕੋਈ ਪ੍ਰੈਸ਼ਰ ਪੈ ਰਿਹਾ?
ਹਾਂ, ਲੱਗਦਾ, ਕਿਉਂਕਿ ਉਹ ਪੈਸੇ ਉਹਨਾਂ ਕੋਲ ਵਾਧੂ ਆ, ਕੁਛ ਨਾ ਕੁਛ ਤਾਂ ਕੁਛ ਹੋ ਰਿਹਾ।
ਉਹ ਪੈਸਾ ਪੂਸਾ ਚੜਾ ਕੇ ਕੁਝ ਵੀ ਕਰ ਸਕਦੇ ਨੇ, ਕੁਝ ਵੀ ਝੂਠੇ ਗਵਾਹ ਵੀ ਖਰੀਦ ਸਕਦੇ ਨੇ। ਸਾਡੇ ਕੋਲ ਰਿਕਾਰਡਿੰਗ ਪਈ ਹੈ ਜਿਹ 'ਚ ਇਹਦੀ ਹੈਪੀ ਦੀ ਮੰਮੀ ਖੁਦ ਕਹਿੰਦੀ ਆ ਮੈਨੂੰ, ਬਲਜੀਤ ਕਹਿੰਦੀ ਆ ਝੂਠੀ ਗਵਾਹੀ ਦੇ। ਉਹ ਕਹਿੰਦੇ ਆਪਾਂ ਝੂਠੀ ਗਵਾਹੀ ਆਉਣਾ ਸੀ ਉਹਨਾਂ ਨੇ। ਉਹਨਾਂ ਨੂੰ ਪਹਿਲੇ ਮੈਂ ਕਹਿ ਦਿੱਤਾ, ਮੈਂ ਜੇ ਮੇਰੇ ਕੋਲ, ਮੈਂ ਉਹਨਾਂ ਨੂੰ ਦੱਸਤਾ ਸੀ, ਮੈਂ ਕਿਹਾ ਮੇਰੇ ਕੋਲ ਰਿਕਾਰਡਿੰਗ ਹੈਗੀ ਆ।
ਹੁਣ ਦਰ ਦਰ ਦੀਆਂ ਤੁਸੀਂ ਠੋਕਰਾਂ ਖਾ ਰਹੇ ਹੋ, ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਅਗਲੇ ਪੁਆਇੰਟ ਕੀ ਹੋਵੇਗਾ?
ਅਗਲੇ ਪੁਆਇੰਟ ਤੇ ਫਿਰ ਧਰਨੇ ਹੀ ਆ, ਇਲਫ ਨੰਗੇ ਹੋ ਕੇ ਘੁੰਮਾਂਗੇ ਸੜਕ ਤੇ, ਕੋਈ ਨਾ ਕੋਈ ਇਨਸਾਫ ਦਊਗਾ।
ਲੱਗਦਾ ਕਿ ਰਿਸ਼ਤੇਦਾਰੀ 'ਚ ਬਦਨਾਮੀ ਤਾਂ ਹੋ ਗਈ ਹੈ ਹੁਣ।
ਰਿਸ਼ਤੇਦਾਰੀ ਬਦਨਾਮੀ ਹੋ ਗਈ ਆ, ਬਸ ਹੁਣ ਮੀਡੀਆ ਸ਼ੋਅ ਹੋ ਗਏ ਆਪਾਂ, ਹੁਣ ਸਾਰੇ ਕਿਤੇ ਫੈਲ ਜਾਣੀ ਆ ਰਿਸ਼ਤੇਦਾਰੀ, ਕਿ ਭੈਣ ਭਰਾ ਸਾਰੇ ਤੱਕ ਪਹੁੰਚ ਜਾਣੀ ਆ ਗੱਲਬਾਤ, ਪਹੁੰਚ ਜਾਣੀ ਆ, ਆਪੇ ਰੱਬ ਵੇਖੂ ਜੋ ਵੇਖੂ।
ਬਿਲਕੁਲ ਜੀ, ਇਹ ਉਹ ਨੌਜਵਾਨਾਂ ਜਿਹਦੇ ਨਾਲ ਧੱਕਾ ਹੋਇਆ ਵਾ ਤੇ ਉਹ ਆਪਣੇ ਪੇਟ ਪਾਲਣ ਵਾਸਤੇ ਇੱਕ ਕਮਾਈ ਦਾ ਨਜ਼ਰੀਆ ਬਣਿਆ ਸੀ। ਚੰਗਾ ਭਲਾ ਨੌਜਵਾਨ ਕਮਾਈ ਕਰ ਰਿਹਾ ਸੀ ਆਪਣੀ, ਪਰ ਕੁਝ ਕਿੰਨਰਾਂ ਦੇ ਵੱਲੋਂ ਕਹਿ ਸਕਦੇ ਜਾਂ ਕੁਝ ਨੌਜਵਾਨਾਂ ਦੇ ਵੱਲੋਂ ਇਸ ਦੇ ਨਾਲ ਧੱਕਾ ਕੀਤਾ ਗਿਆ ਤੇ ਇਸ ਦਾ ਗੁਪਤ ਅੰਗ ਜਿਹੜਾ ਕੱਢ ਦਿੱਤਾ ਗਿਆ ਤੇ ਹੁਣ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਪੁਲਿਸ ਤੱਕ ਸੁਣਵਾਈ ਨਹੀਂ ਹੋ ਰਹੀ। ਕੈਮਰਾਮੈਨ ਜੈਰਾਮ ਦੇ ਨਾਲ ਮਨਜਿੰਦਰ ਸਿੰਘ, MINI POCKET, ਅੰਮ੍ਰਿਤਸਰ।